ਸਾਧ ਸੰਗਤ, ਜਦੋਂ ਗੋਲੀ, ਗੋਲਾ ਜਾਂ ਗੁਲਾਮ ਸ਼ਬਦ ਨਾ ਸਾਡੇ ਸਾਹਮਣੇ ਆਉਂਦਾ ਹੈ ਤਾਂ ਅਸੀਂ ਇਸ ਦਾ ਬਹੁਤਾ ਸਤਿਕਾਰ ਨਹੀਂ ਜੇ ਕਰਦੇ, ਸਨਮਾਨ ਨਹੀਂ ਕਰਦੇ ਹਾਂ, ਕਿਉਂਕਿ ਗੁਲਾਮ ਸ਼ਬਦ ਸਾਡੀਆਂ ਨਜ਼ਰਾਂ ਵਿੱਚ ਅੱਤ ਦਾ ਨੀਵਾਂ ਹੈ, ਅੱਤ ਦਾ ਜ਼ਲੀਲ ਹੈ। ਔਰ ਸੱਚਾਈ ਵੀ ਹੈ ਕਿ ਦੁਨੀਆ ਦੇ ਲੋਕਾਂ ਨੇ ਗੁਲਾਮਾਂ ਤੋਂ ਸਾਰੇ ਕੰਮ ਕਰਾਏ ਔਰ ਸਾਰੇ ਕੰਮ ਕਰਾਉਣ ਦੇ ਬਾਵਜੂਦ ਇਹਨਾਂ ਨੂੰ ਸਭ ਤੋਂ ਜ਼ਿਆਦਾ ਜ਼ਲੀਲ ਕੀਤਾ, ਇਹਨਾਂ ਦਾ ਨਿਰਾਦਰ ਕੀਤਾ, ਇਹਨਾਂ ਦਾ ਤਿਰਸਕਾਰ ਕੀਤਾ। ਇਸ ਕਰਕੇ ਜਦੋਂ ਸਾਡੇ ਸਾਹਮਣੇ ਗੁਲਾਮ ਜਾਂ ਗੋਲਾ ਜਾਂ ਗੋਲੀ ਸ਼ਬਦ ਆਉਂਦਾ ਨਾ, ਤਾਂ ਅਸੀਂ ਬਹੁਤਾ ਸਨਮਾਨ ਨਹੀਂ ਜੇ ਕਰਦੇ ਹਾਂ। ਸਾਧ ਸੰਗਤ, ਆਪ ਜੀ ਦੇ ਚਰਨਾਂ ਵਿੱਚ ਬੇਨਤੀ ਕਰਾਂ ਕਿ ਜਿਹੜਾ ਮਨੁੱਖ ਬੰਦਿਆਂ ਦਾ ਗੁਲਾਮ ਬਣੇਗਾ ਨਾ, ਉਸ ਨੂੰ ਥਾਂ ਥਾਂ ਤੇ ਜ਼ਲੀਲ ਕੀਤਾ ਜਾਏਗਾ। ਪਰ ਜਿਹੜਾ ਬੰਦਾ ਪਰਮਾਤਮਾ ਦਾ ਗੁਲਾਮ ਬਣ ਗਿਆ, ਪਰਮਾਤਮਾ ਦਾ ਗੋਲਾ ਬਣ ਗਿਆ, ਗੁਰੂ ਪਿਆਰਿਓ, ਉਸ ਨੂੰ ਥਾਂ ਥਾਂ ਤੇ ਆਦਰ ਦਿੱਤਾ ਜਾਏਗਾ, ਥਾਂ ਥਾਂ ਉਸ ਦਾ ਸਨਮਾਨ ਹੋਵੇਗਾ। ਭਾਈ ਸਾਹਿਬ ਭਾਈ ਕਾਹਨ ਸਿੰਘ ਨਾਭਾ ਜੀ ਨੇ ਗੁਲਾਮ ਦੀ ਡੈਫੀਨੇਸ਼ਨ ਦਿੰਦਿਆਂ ਹੋਇਆਂ ਮਹਾਨ ਕੋਸ਼ ਦੇ ਅੰਦਰ ਇਹ ਲਿਖਿਆ ਹੈ ਕਿ ਲੁੱਟ ਵਿੱਚ ਹੱਥ ਆਇਆ ਜਾਂ ਮੁੱਲ ਖਰੀਦੇ ਹੋਏ ਸੇਵਕ ਨੂੰ ਗੁਲਾਮ ਆਖਿਆ ਜਾਂਦਾ ਸੀ, ਗੋਲਾ ਆਖਿਆ ਜਾਂਦਾ ਸੀ। ਗੁਲਾਮ ਦੀ ਆਪਣੀ ਕੋਈ ਮਰਜ਼ੀ ਨਹੀਂ ਸੀ ਹੁੰਦੀ, ਉਹ ਮਾਲਕ ਦੇ ਪੂਰਨ ਅਧੀਨ ਹੁੰਦਾ ਸੀ। ਜੋ ਮਾਲਕ ਨੇ ਕਹਿਣਾ ਉਹੀ ਗੁਲਾਮ ਨੇ ਕਰਨਾ, ਜੋ ਮਾਲਕ ਨੇ ਦੇਣਾ ਉਹੀ ਗੁਲਾਮ ਨੇ ਪਾਣਾ, ਉਹੀ ਖਾਣਾ, ਉਸ ਦੀ ਮਰਜ਼ੀ ਵਿੱਚ ਤੁਰਨਾ। ਸਾਧ ਸੰਗਤ, ਸਤਿਗੁਰੂ ਪਾਤਸ਼ਾਹ ਨੇ ਸਾਨੂੰ ਹਿਦਾਇਤ ਦਿੱਤੀ ਹੈ ਕਿ ਭਾਈ ਦੁਨੀਆ ਦੀ ਗੁਲਾਮੀ ਛੱਡ ਕੇ ਤੂੰ ਪਰਮਾਤਮਾ ਦਾ ਗੁਲਾਮ ਬਣ, ਕਿਉਂਕਿ ਜਦੋਂ ਅਸੀਂ ਦੁਨੀਆ ਦੀ ਗੁਲਾਮੀ ਛੱਡਾਂਗੇ ਤੇ ਪਰਮਾਤਮਾ ਦੀ ਮਰਜ਼ੀ ਵਿੱਚ ਤੁਰਾਂਗੇ ਤੇ ਪਰਮਾਤਮਾ ਸਾਡੇ ਜੀਵਨ ਨੂੰ ਸਫਲਾ ਕਰ ਦੇਗਾ, ਇਸ ਜੀਵਨ ਨੂੰ, ਇਸ ਦੇਹੀ ਨੂੰ ਪ੍ਰਵਾਨ ਕਰ ਲਏਗਾ। ਮੈਂ ਇੱਕ ਸ਼ਬਦ ਭਗਤ ਕਬੀਰ ਜੀ ਦਾ ਆਪ ਜੀ ਦੇ ਸਨਮੁਖ ਰੱਖਾਂ। ਗੌੜੀ ਰਾਗ ਵਿੱਚ ਪਾਵਨ ਪਵਿੱਤਰ ਸ਼ਬਦ ਹੈ ਭਗਤ ਕਬੀਰ ਜੀ ਦਾ। ਕਬੀਰ ਸਾਹਿਬ ਕਹਿੰਦੇ ਨੇ, ਫੁਰਮਾਨ ਤੇਰਾ ਸਿਰੈ ਉੱਪਰ ਫਿਰ ਨਾ ਕਰਤ ਵਿਚਾਰ। ਹੇ ਪਰਮਾਤਮਾ, ਤੇਰਾ ਜਿਹੜਾ ਹੁਕਮ ਹੈ ਉਹ ਮੇਰੇ ਸਿਰ ਮੱਥੇ, ਤੇ ਤੇਰੇ ਹੁਕਮ ਤੋਂ ਮੈਂ ਨਾ ਨੁੱਕਰ ਨਹੀਂ ਜੇ ਕਰਦਾ। ਫੁਰਮਾਨ ਤੇਰਾ ਸਿਰੈ ਉੱਪਰ ਫਿਰ ਨਾ ਕਰਤ ਵਿਚਾਰ, ਤੂੰ ਹੀ ਦਰਿਆ ਤੂੰ ਹੀ ਕਰੀਆਂ ਤੁਝੈ ਤੇ ਨਿਸਤਾਰ। ਹੇ ਪਰਮਾਤਮਾ, ਤੂੰ ਹੀ ਸੰਸਾਰ ਸਮੁੰਦਰ ਹੈ ਤੇ ਤੂੰ ਹੀ ਕਰੀਆ। ਕਰੀਆ ਦਾ ਅਰਥ ਹੁੰਦਾ ਮਲਾਹ।
ਤੂੰ ਹੀ ਸਮੁੰਦਰ ਹੈ ਤੇ ਤੂੰ ਹੀ ਇਸ ਸਮੁੰਦਰ ਤੋਂ ਪਾਰ ਲੰਘਾਉਣ ਵਾਲਾ ਹੈ। ਤੁਝੈ ਤੇ ਨਿਸਤਾਰ। ਮੈਂ ਤਾਂ ਤੇਰੇ ਚਰਨਾਂ ਵਿੱਚ ਬੇਨਤੀ ਕਰਨੀ ਹੈ, ਅਰਦਾਸ ਕਰਨੀ ਹੈ, ਸੱਚੇ ਪਾਤਸ਼ਾਹ ਤੂੰ ਹੀ ਮੈਨੂੰ ਸੰਸਾਰ ਸਾਗਰ ਤੋਂ ਪਾਰ ਲੰਘਾ ਸਕਦਾ ਹੈ। ਬੰਦੇ ਬੰਦਗੀ ਇਖਤਿਆਰ, ਹੇ ਬੰਦਿਆ ਤੂੰ ਬੰਦੀ ਇਖਤਿਆਰ ਕਰ, ਭਾਵ ਕਿ ਪਰਮਾਤਮਾ ਦੀ ਬੰਦਗੀ ਕਬੂਲ ਕਰ। ਸਾਧ ਸੰਗਤ, ਬੰਦਾ ਸੰਸਾਰ ਵਿੱਚ ਆਇਆ ਤੇ ਆਇਆ ਕਿਸ ਵਾਸਤੇ? ਪਰਮਾਤਮਾ ਦੀ ਬੰਦਗੀ ਕਰਨ ਵਾਸਤੇ। ਸਤਿਗੁਰੂ ਨੇ ਆਖ ਦਿੱਤਾ, ਬੰਦਾ ਜਿਹੜਾ ਨਾ ਉਹ ਬੰਦਗੀ ਪਕੜੇ। ਬੰਦੋ ਹੋਏ ਬੰਦਗੀ ਗਹਿ। ਬੰਦਾ ਕੌਣ ਹੈ? ਜਿਹੜਾ ਪਰਮਾਤਮਾ ਦੀ ਬੰਦਗੀ ਕਰਦਾ ਹੈ, ਜਿਹੜਾ ਪਰਮਾਤਮਾ ਦੀ ਬੰਦਗੀ ਨੂੰ ਪਕੜਦਾ ਹੈ। ਸਤਿਗੁਰੂ ਨੇ ਆਖਿਆ, ਬੰਦੀ ਅੰਦਰ ਸਿਫਤ ਕਰਾਏ ਤਾ ਕੋ ਕਹੀਐ ਬੰਦਾ। ਬੰਦਾ ਕੌਣ ਹੈ ਜੀ? ਪਰਮਾਤਮਾ ਆਪਣੇ ਹੁਕਮ ਵਿੱਚ, ਆਪਣੀ ਰਜ਼ਾ ਵਿੱਚ ਜਿਸ ਮਨੁੱਖ ਕੋਲੋਂ ਆਪਣੀ ਬੰਦਗੀ ਕਰਾਉਂਦਾ ਹੈ ਨਾ, ਅਸੀਂ ਉਸ ਨੂੰ ਬੰਦਾ ਆਖ ਸਕਦੇ ਹਾਂ, ਉਹੀ ਬੰਦਾ ਹੈ। ਭਾਈ ਸਾਹਿਬ ਭਾਈ ਨੰਦਲਾਲ ਸਾਹਿਬ ਨੂੰ ਕਿਸੇ ਨੇ ਪੁੱਛ ਲਿਆ, ਭਾਈ ਨੰਦਲਾਲ ਸਾਹਿਬ ਜੀ ਬੰਦੇ ਦੀ ਕੀ ਨਿਸ਼ਾਨੀ ਹੈ? ਅਸੀਂ ਪੁੱਛਦੇ ਹਾਂ ਨਾ, ਫਲਾਣੀ ਥਾਂ ਦੀ ਕੀ ਨਿਸ਼ਾਨੀ ਹੈ, ਫਲਾਣੇ ਬੰਦੇ ਦੀ ਕੀ ਨਿਸ਼ਾਨੀ ਹੈ, ਕਿਵੇਂ ਦਾ ਰੰਗ ਹੈ, ਕਿਵੇਂ ਦਾ ਕੱਦ ਹੈ, ਕਿਵੇਂ ਦੀ ਚਾਲ ਹੈ। ਭਾਈ ਨੰਦਲਾਲ ਸਾਹਿਬ ਕਹਿੰਦੇ ਨੇ ਬੰਦੇ ਦੀ ਜਿਹੜੀ ਨਿਸ਼ਾਨੀ ਹੈ, ਇੱਕੋ ਨਿਸ਼ਾਨੀ ਕਿ ਬੰਦਾ ਉਹ ਹੈ ਜਿਹੜਾ ਪਰਮਾਤਮਾ ਦੀ ਬੰਦਗੀ ਕਰੇ। ਤੇ ਦੂਜੀ ਗੱਲ, ਬੰਦੇ ਦਾ ਦੁਨੀਆ ਦੇ ਅੰਦਰ ਕਮਾਲ ਵੀ ਇੱਕੋ ਹੈ। ਅਸੀਂ ਕਹਿੰਦੇ ਹਾਂ ਨੇ ਜੀ ਕਮਾਲ ਕਰ ਦਿੱਤਾ, ਬੰਦੇ ਦਾ ਕਮਾਲ ਕੀ ਹੈ? ਭਾਈ ਨੰਦਲਾਲ ਸਾਹਿਬ ਕਹਿੰਦੇ ਨੇ ਬੰਦੇ ਦਾ ਇੱਕੋ ਇੱਕ ਕਮਾਲ ਹੈ ਕਿ ਉਹ ਪਰਮਾਤਮਾ ਦੀ ਬੰਦਗੀ ਕਰੇ। ਬੰਦਗੀ ਬਾਸ਼ਦ ਕਮਾਲ ਬੰਦਗੀ, ਬੰਦਗੀ ਬਾਸ਼ਦ ਨਿਸ਼ਾਨ ਜ਼ਿੰਦਗੀ। ਬੰਦੇ ਦੀ ਇੱਕੋ ਇੱਕ ਨਿਸ਼ਾਨੀ ਹੈ ਕਿ ਉਹ ਪਰਮਾਤਮਾ ਦੀ ਬੰਦਗੀ ਕਰੇ। ਅੱਗੇ ਭਾਈ ਸਾਹਿਬ ਜੀ ਨੇ ਕਹਿ ਦਿੱਤਾ, ਈ ਵਜੂਦ ਖਾਕ। ਵਜੂਦ ਫਾਰਸੀ ਦੇ ਅੰਦਰ ਕਹਿੰਦੇ ਨੇ ਸਰੀਰ ਨੂੰ। ਕਹਿੰਦੇ ਇਹ ਜਿਹੜਾ ਸਰੀਰ ਹੈ ਨਾ, ਇਹ ਖਾਕ ਤੋਂ ਬਣਿਆ ਹੈ, ਮਿੱਟੀ ਦੇ ਅੰਦਰ ਬਣਿਆ ਹੈ। ਇਹ ਮਿੱਟੀ ਦੀ ਪੈਦਾਇਸ਼ ਹੈ, ਮਿੱਟੀ ਤੋਂ ਪੈਦਾ ਹੋਇਆ ਹੈ, ਮਿੱਟੀ ਦਾ ਪੁਤਲਾ ਹੈ। ਭਾਈ ਨੰਦਲਾਲ ਸਾਹਿਬ ਕਹਿੰਦੇ ਨੇ ਈ ਵਜੂਦ ਖਾਕ, ਇਹ ਜਿਹੜਾ ਸਰੀਰ ਹੈ ਨਾ, ਇਹ ਮਿੱਟੀ ਤੋਂ ਬਣਿਆ, ਪਰ ਇਹ ਬੜਾ ਪਾਕ ਪਵਿੱਤਰ ਵੀ ਹੋ ਸਕਦਾ ਹੈ। ਕਿਵੇਂ? ਬੰਦਗੀ ਅਸਤ, ਜਦੋਂ ਅਸੀਂ ਸਰੀਰ ਦੇ ਰਾਹੀਂ ਪਰਮਾਤਮਾ ਦੀ ਬੰਦ ਪਰ ਭਾਈ ਨੰਦ ਲਾਲ ਸਾਹਿਬ ਕਹਿਣ ਲੱਗੇ, ਜੇ ਪਰਮਾਤਮਾ ਦੀ ਬੰਦਗੀ ਛੱਡ ਕੇ ਦੂਜੇ ਕਰਮ ਕਾਂਡਾਂ ਵਿੱਚ ਜੁੜ ਜਾਏ, ਪਰਮਾਤਮਾ ਦਾ ਨਾਮ ਛੱਡ ਕੇ ਧਰਮ ਦੇ ਨਾਮ ਦੇ ਉੱਤੇ ਹੋਰ ਕਰਮ ਕਾਂਡ ਕਰਨ ਲੱਗੇ ਨਾ, ਫਿਰ ਇਸ ਦੇ ਉੱਤੇ ਬੜੀ ਸ਼ਰਮਿੰਦਗੀ ਵੀ ਹੈ। ਸਾਧ ਸੰਗਤ, ਬੰਦਗੀ ਤੋਂ ਸ਼ਬਦ ਬਣਿਆ ਹੈ ਬੰਦਾ। ਬੰਦਗੀ ਕਰਨ ਵਾਲੇ ਨੂੰ ਕਹਿੰਦੇ ਨੇ ਬੰਦਾ। ਜਿਵੇਂ ਨੌਕਰੀ ਕਰਨ ਵਾਲੇ ਨੂੰ ਕਹਿੰਦੇ ਆ ਨੌਕਰ, ਵਿਆਪਾਰ ਕਰਨ ਵਾਲੇ ਨੂੰ ਕਹਿੰਦੇ ਆ ਵਿਆਪਾਰੀ, ਵਿੱਦਿਆ ਪੜ੍ਹਨ ਵਾਲੇ ਨੂੰ ਕਹਿੰਦੇ ਆ ਵਿਦਿਆਰਥੀ। ਬਿਲਕੁਲ ਇਵੇਂ ਹੀ ਬੰਦਗੀ ਕਰਨ ਵਾਲੇ ਨੂੰ ਆਖਿਆ ਜਾਂਦਾ ਹੈ ਬੰਦਾ। ਪਰ ਸਾਡੀ ਬਦਕਿਸਮਤੀ, ਅੱਜ ਬੰਦੇ ਨੂੰ ਵਾਰ-ਵਾਰ ਚੇਤੇ ਕਰਾਉਣਾ ਪੈਂਦਾ ਕਿ ਸੱਜਣਾ ਤੂੰ ਪਰਮਾਤਮਾ ਦੀ ਬੰਦਗੀ ਕਰ, ਤੂੰ ਪਰਮਾਤਮਾ ਦਾ ਸਿਮਰਨ ਕਰ। ਪਰ ਫਿਰ ਵੀ ਬੰਦਾ ਪਰਮਾਤਮਾ ਦੇ ਸਿਮਰਨ ਵਿੱਚ ਨਹੀਂ ਜੁੜਦਾ, ਪਰਮਾਤਮਾ ਦੀ ਬੰਦਗੀ ਵਿੱਚ ਨਹੀਂ ਜੇ ਜੁੜਦਾ। ਖਿਆਲ ਕਰਿਓ, ਕਿਸੇ ਰੱਬੀ ਪੁਰਸ਼ ਨੇ, ਕਿਸੇ ਗੁਰਮੁਖ ਨੇ ਕਿਸੇ ਜਾਨਵਰ ਨੂੰ ਸੁਚੇਤ ਨਹੀਂ ਕੀਤਾ ਕਿ ਸੱਜਣਾ ਤੂੰ ਬੰਦਾ ਬਣ। ਕਿਸੇ ਜੀਵ ਜੰਤੂ ਨਹੀਂ ਨੂੰ ਨਹੀਂ ਆਖਿਆ ਕਿ ਤੂੰ ਬੰਦਾ ਬਣ। ਇਸ ਬੰਦੇ ਨੂੰ ਵਾਰ-ਵਾਰ ਆਖਿਆ ਜਾਂਦਾ ਤੂੰ ਬੰਦਾ ਬਣ ਜਾ, ਕਿਉਂਕਿ ਸਰੀਰ ਇਸ ਦਾ ਜ਼ਰੂਰ ਬੰਦਿਆਂ ਵਾਲਾ ਹੈ, ਪਰ ਖਿਆਲ ਕਰਿਓ ਕਰਮ ਇਸ ਦੇ ਬੰਦਿਆਂ ਵਾਲੇ ਨਹੀਂ। ਦੇਹੀ ਜਿਹੜੀ ਹੈ ਮਨੁੱਖਾਂ ਵਾਲੀ ਇਸ ਨੇ ਪ੍ਰਾਪਤ ਕਰ ਲਈ, ਪਰ ਇਸ ਦੇ ਕਰਮ ਜਿਹੜੇ ਨੇ ਨਾ ਉਹ ਜਾਨਵਰਾਂ ਵਾਲੇ ਨੇ, ਪਸ਼ੂਆਂ ਵਾਲੇ ਨੇ। ਤਾਂ ਹੀ ਤਾਂ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੂੰ ਕਹਿਣਾ ਪਿਆ, ਕਰਤੂਤ ਪਸ਼ੂ ਕੀ ਮਾਨਸ ਜਾਤ। ਮਨੁੱਖੀ ਜਾਤ, ਮਨੁੱਖਾ ਸਰੀਰ ਜ਼ਰੂਰ ਪ੍ਰਾਪਤ ਹੋ ਗਿਆ, ਪਰ ਗੁਰੂ ਪਿਆਰਿਓ ਇਸ ਦੀਆਂ ਜਿਹੜੀਆਂ ਕਰਤੂਤਾਂ ਨੇ, ਇਸ ਦੇ ਜਿਹੜੇ ਕਰਮ ਨੇ ਨਾ, ਉਹ ਪਸ਼ੂਆਂ ਵਾਲੇ ਹਨ। ਕਬੀਰ ਸਾਹਿਬ ਕਹਿੰਦੇ ਨੇ, ਬੰਦੇ ਬੰਦਗੀ ਇਖਤਿਆਰ, ਹੇ ਬੰਦਿਆ ਤੂੰ ਪਰਮਾਤਮਾ ਦੀ ਬੰਦਗੀ ਕਰ, ਸਾਹਿਬ ਰੋਸ ਧਰੋ ਕੇ ਪਿਆਰ। ਪਰਮਾਤਮਾ ਭਾਵੇਂ ਗੁੱਸਾ ਕਰੇ, ਗਿਲਾ ਕਰੇ, ਭਾਵੇਂ ਤੇਰੇ ਨਾਲ ਪਿਆਰ ਕਰੇ, ਪਰ ਕਦੇ ਵੀ ਪਰਮਾਤਮਾ ਦੀ ਬੰਦਗੀ ਤੋਂ ਵਾਂਝਾ ਨਾ ਹੋ ਜੀ, ਪਰਮਾਤਮਾ ਦੀ ਬੰਦਗੀ ਨਾ ਛੱਡੀ। ਉਹ ਅੱਗੇ ਆਖਦੇ ਨੇ, ਸਾਚਾ ਨਾਮ ਤੇਰਾ ਆਧਾਰ ਮੇਰਾ, ਜਿਉ ਫੂਲ ਜਈ ਹੈ ਨਾਰ। ਹੇ ਪਰਮਾਤਮਾ, ਤੇਰਾ ਨਾਮ ਜਿਹੜਾ ਮੇਰੀ ਜ਼ਿੰਦਗੀ ਦਾ ਆਸਰਾ ਹੈ। ਕਿਵੇਂ? ਜਿਉ ਫੂਲ ਜਈ ਹੈ ਨਾਰ, ਜਿਵੇਂ ਇੱਕ ਫੁੱਲ ਦਾ ਆਸਰਾ ਪਾਣੀ ਹੁੰਦਾ ਹੈ, ਨਾਰ ਦਾ ਅਰਥ ਹੈ ਪਾਣੀ। ਜਿਵੇਂ ਇੱਕ ਫੁੱਲ ਪਾਣੀ ਵਿੱਚ ਜਿਉਂਦਾ ਰਹਿੰਦਾ ਹੈ ਨਾ, ਹੇ ਪਰਮਾਤਮਾ ਮੈਂ ਵੀ ਤੇਰੇ ਆਸਰੇ ਜਿਉਂਦਾ ਰਹਿੰਦਾ, ਮੇਰਾ ਵੀ ਆਸਰਾ ਤੂੰ ਹੈ।
ਫਿਰ ਅੱਗੇ ਆਖਦੇ ਨੇ, Keh Kabeer Gulam Ghar Ka ਜਿਆਏ ਭਾਵੇਂ ਮਾਰ। ਹੇ ਪ੍ਰਮਾਤਮਾ, ਮੈਂ ਤੇਰੇ ਦਰ ਦਾ ਗੁਲਾਮ, ਹੁਣ ਭਾਵੇਂ ਮੈਨੂੰ ਜਿਉਂਦਾ ਰੱਖ ਭਾਵੇਂ ਮਾਰ, ਮੈਂ ਤੇਰੇ ਦਰ ਤੇ ਆ ਕਰਕੇ ਡਿੱਗ ਗਿਆ ਹਾਂ, ਤੇਰੀ ਮਰਜ਼ੀ ਵਿੱਚ ਤੁਰਨਾ ਹੈ, ਹੁਣ ਮੈਂ ਤੇਰੇ ਦਰ ਦਾ ਗੁਲਾਮ ਬਣ ਗਿਆ। ਸਾਧ ਸੰਗਤ, ਜਿਹੜਾ ਪ੍ਰਮਾਤਮਾ ਦਾ ਗੁਲਾਮ ਬਣ ਜਾਂਦਾ ਹੈ ਨਾ, ਉਹ ਆਪਣੀ ਮਰਜ਼ੀ ਛੱਡ ਦਿੰਦਾ ਹੈ ਤੇ ਆਪਣੀ ਮਰਜ਼ੀ ਤਿਆਗ ਕਰਕੇ ਉਹ ਆਪਣੇ ਮਾਲਕ ਨੂੰ ਖੁਸ਼ ਕਰ ਲੈਂਦਾ ਹੈ। ਗੱਲ ਸਪਸ਼ਟ ਹੋ ਜਾਵੇ। ਇੱਕ ਸਾਖੀ ਦੀ ਸਾਂਝ ਆਪ ਜੀ ਦੇ ਨਾਲ ਪਾਵਾਂ। ਕਹਿੰਦੇ ਇੱਕ ਨਵਾਬ ਨੇ ਨਾ ਬਾਜ਼ਾਰ ਵਿੱਚੋਂ ਇੱਕ ਗੁਲਾਮ ਖਰੀਦ ਲਿਆ। ਪੁਰਾਣੇ ਸਮੇਂ ਦੇ ਅੰਦਰ ਗੁਲਾਮ ਵਿਕਦੇ ਸਨ ਤੇ ਉਸ ਨਵਾਬ ਨੇ ਗੁਲਾਮ ਖਰੀਦ ਲਿਆ, ਘਰ ਲਿਆਂਦਾ। ਘਰ ਲਿਆ ਕਰਕੇ ਗੁਲਾਮ ਨੂੰ ਪੁੱਛਦਾ ਹੈ, ਤੂੰ ਕਿਵੇਂ ਰਹਿਣਾ ਪਸੰਦ ਕਰੇਂਗਾ? ਗੁਲਾਮ ਕਹਿੰਦਾ ਹੈ, ਮੇਰੇ ਮਾਲਕ ਦੀ ਮਰਜ਼ੀ, ਜਿਵੇਂ ਰੱਖੇਗਾ ਮੈਂ ਰਵਾਂਗਾ, ਮੇਰੀ ਆਪਣੀ ਮਰਜ਼ੀ ਕੋਈ ਨਹੀਂ, ਮੈਂ ਤਾਂ ਮਾਲਕ ਦੀ ਮਰਜ਼ੀ ਵਿੱਚ ਤੁਰਨਾ ਹੈ। ਨਵਾਬ ਨੇ ਫਿਰ ਅੱਗੇ ਪੁੱਛਿਆ, ਤੂੰ ਕੀ ਖਾਣਾ ਪਸੰਦ ਕਰੇਂਗਾ? ਗੁਲਾਮ ਕਹਿਣ ਲੱਗਾ, ਜੋ ਮਾਲਕ ਦੀ ਮਰਜ਼ੀ, ਜੋ ਤੁਸੀਂ ਦਿਓਗੇ ਮੈਂ ਖਾਵਾਂਗਾ, ਮੇਰੀ ਆਪਣੀ ਮਰਜ਼ੀ ਕੁਝ ਨਹੀਂ। ਫਿਰ ਉਸਨੇ ਪੁੱਛ ਲਿਆ, ਕੀ ਪਾਣਾ ਪਸੰਦ ਕਰੇਂਗਾ? ਗੁਲਾਮ ਨੇ ਫਿਰ ਅੱਗੋਂ ਕਹਿ ਦਿੱਤਾ, ਜੋ ਤੁਸੀਂ ਦਿਓਗੇ ਮੈਂ ਉਹ ਪਾ ਲਵਾਂਗਾ, ਮੈਂ ਤੁਹਾਡੀ ਮਰਜ਼ੀ ਵਿੱਚ ਤੁਰਨਾ ਹੈ, ਮੇਰੀ ਆਪਣੀ ਮਰਜ਼ੀ ਕੋਈ ਨਹੀਂ। ਕਹਿੰਦੇ ਨਵਾਬ ਨੇ ਫਿਰ ਅਗਲਾ ਸਵਾਲ ਕੀਤਾ ਕਿ ਮੈਂ ਤੈਨੂੰ ਕੀ ਨਾਮ ਲੈ ਕਰਕੇ ਸੱਦਾਂ, ਕੀ ਨਾਮ ਲੈ ਕਰਕੇ ਤੈਨੂੰ ਬੁਲਾਵਾਂ? ਗੁਲਾਮ ਨੇ ਹੱਥ ਜੋੜੇ, ਮਾਲਕ ਤੁਹਾਡੀ ਮਰਜ਼ੀ, ਮੇਰੀ ਆਪਣੀ ਮਰਜ਼ੀ ਕੋਈ ਨਹੀਂ, ਜੋ ਤੁਸੀਂ ਨਾਮ ਲਓਗੇ ਮੈਂ ਉਸੇ ਨਾਮ ਦੇ ਨਾਲ ਬੋਲਾਂਗਾ, ਮੇਰੀ ਆਪਣੀ ਮਰਜ਼ੀ ਕੋਈ ਨਹੀਂ, ਮੈਂ ਆਪਣੇ ਮਾਲਕ ਦੀ ਮਰਜ਼ੀ ਵਿੱਚ ਤੁਰਾਂਗਾ। ਸਾਧ ਸੰਗਤ, ਨਵਾਬ ਨੇ ਆਪਣੇ ਗੁਲਾਮ ਦੇ ਪੈਰ ਪਕੜ ਲਏ। ਗੁਲਾਮ ਕਹਿੰਦਾ, ਮਾਲਕ ਇਹ ਕੀ ਕਰਦੇ ਹੋ? ਨਵਾਬ ਕਹਿੰਦਾ, ਜਿਹੜੀ ਚੀਜ਼, ਜਿਹੜਾ ਗਿਆਨ, ਜਿਹੜਾ ਗੁਰ ਅੱਜ ਤੱਕ ਮੈਨੂੰ ਕਿਤੇ ਪ੍ਰਾਪਤ ਨਹੀਂ ਹੋਇਆ, ਉਹ ਗਿਆਨ ਤੂੰ ਅੱਜ ਮੈਨੂੰ ਬਖਸ਼ ਦਿੱਤਾ। ਮੈਨੂੰ ਅੱਜ ਪਤਾ ਲੱਗ ਗਿਆ, ਜਿਹੜਾ ਆਪਣੇ ਮਾਲਕ ਦੀ ਮਰਜ਼ੀ ਵਿੱਚ ਤੁਰੇਗਾ, ਆਪਣੇ ਮਾਲਕ ਦੀ ਮਰਜ਼ੀ ਵਿੱਚ ਰਹੇਗਾ, ਉਹ ਮਾਲਕ ਨੂੰ ਖੁਸ਼ ਕਰ ਲਏਗਾ ਤੇ ਮਾਲਕ ਉਸ ਨੂੰ ਪ੍ਰਵਾਨ ਕਰ ਲਏਗਾ। ਕਬੀਰ ਸਾਹਿਬ ਕਹਿੰਦੇ ਨੇ, Keh Kabeer Gulam Ghar Ka ਜਿਆਏ ਭਾਵੇਂ ਮਾਰ। ਹੇ ਪਰਮਾਤਮਾ, ਮੈਂ ਤੇਰੇ ਦਰ ਦਾ ਗੁਲਾਮ ਬਣ ਗਿਆ, ਮੈਂ ਆਪਣੀ ਮਰਜ਼ੀ ਤਿਆਗ ਦਿੱਤੀ, ਹੁਣ ਭਾਵੇਂ ਤੂੰ ਜਿਉਂਦਾ ਰੱਖ ਭਾਵੇਂ ਮੈਨੂੰ ਮਾਰ। ਸਾਧ ਸੰਗਤ।